ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਤੁਹਾਨੂੰ ਲੈ ਕੇ ਆਏ ਜੀ ਸ਼ਹਿਰ ਗੁਰਦਾਸਪੁਰ ਦੇ ਵਿੱਚ ਬਿੱਟੂ ਨਾਨਾਂ ਵਾਲਿਆਂ ਕੋਲ। 30 ਸਾਲ ਪੁਰਾਣੀ ਅੰਕਲ ਹੋਣਾਂ ਦੀ ਇਹ ਕਾਟ ਹੈ। ਆਲੂ, ਗੋਭੀ, ਪਨੀਰ ਅਤੇ ਮਿਕਸ ਨਾਨ ਇਹਨਾਂ ਕੋਲ ਮਿਲਦਾ ਆ। ਆਟੇ ਤੇ ਮੈਦੇ ਵਾਲਾ ਮਿਕਸ ਨਾਨ ਇਹਨਾਂ ਕੋਲ ਹੁੰਦਾ ਆ ਤੇ ਅੰਕਲ ਹੋਣੀ ਆ ਪੀਠੀ ਵੀ ਜਿਹੜਾ ਭਰ ਭਰ ਕੇ ਲਾਉਂਦੇ ਆ। ਪੀਠੀ ਦੇ ਵਿੱਚ ਪਾਉਣ 'ਚ ਕੋਈ ਕੰਜੂਸੀ ਨਹੀਂ ਕਰਦੇ ਅੰਕਲ ਹੋਣੀ ਤੇ ਮਿੱਠੇ ਮਿੱਠੇ ਸੇਕ ਦੇ ਉੱਪਰ ਜਿਹੜਾ ਨਾਨ ਤਿਆਰ ਹੁੰਦਾ ਹੈ। ਇੱਧਰ ਤੁਸੀਂ ਚਣੇ ਵੀ ਚੈੱਕ ਕਰ ਸਕਦੇ ਜੇ, ਬਹੁਤ ਜ਼ਬਰਦਸਤ ਅੰਕਲ ਹੋਣਾਂ ਨੇ ਚਣੇ ਬਣਾਏ ਆ ਤੇ ਨਾਲ ਦੋ ਤਿੰਨ ਤਰ੍ਹਾਂ ਦੀਆਂ ਚਟਨੀਆਂ ਵੀ ਨਾਲ ਦਿੰਦੇ ਆ ਤੇ ਨਾਲ ਵੱਖਰੀ ਇੱਕ ਇਹਨਾਂ ਕੋਲ ਸੀਕਰੇਟ ਸਬਜ਼ੀ ਇੱਕ ਬਹੁਤ ਵਧੀਆ ਤਿਆਰ ਕਰਦੇ, ਉਹ ਵੀ ਦਿੰਦੇ ਆ, ਜਿਹੜੀ ਉਸ ਟਾਈਮ ਹੋ ਚੁੱਕੀ ਸੀ ਖਤਮ। ਤੇ ਬਾਕੀ ਗੁਰਦਾਸਪੁਰ ਵਾਲੇ ਜਰੂਰ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਅੰਕਲ ਕੋਲ ਕੁਲਚੇ ਖਾਧੇ ਆ ਤੇ ਕਿਵੇਂ ਦੇ ਇਹਨਾਂ ਦੇ ਕੁਲਚੇ ਹੁੰਦੇ ਆ। ਤੇ ਬਾਕੀ ਪਲੇਟ ਆਪਣੀ ਹੋ ਰਹੀ ਹੈ ਜੀ ਰੈਡੀ ਤੇ ਖਾਨੇ ਆ ਜੀ ਕੁਲਚੇ ਤੇ ਨਾਲੇ ਕਰਾਉਨੇ ਆ ਜੀ ਤੁਹਾਡੇ ਨਾਲ ਵੀ ਅੰਕਲ ਦੀ ਗੱਲਬਾਤ। ਕੀ ਹਾਲ ਭਾਜੀ?
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਰਾਮ ਲਗਾ ਸਰ।
ਤੇ ਆਪਣੀ ਇਹ ਕਾਟ ਦਾ ਕੀ ਨਾਮ ਜੇ?
ਬਿੱਟੂ ਨਾਨ ਵਾਲਾ ਸਰ।
ਠੀਕ ਆ ਜੀ। ਤੇ ਇਹ ਭਾਜੀ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਦੁਕਾਨ ਲਾਈ ਨੂੰ?
30 ਸਾਲ ਸਰ।
30 ਸਾਲ ਹੋ ਗਏ ਆ।
ਹਾਂਜੀ ਸਰ।
ਤੇ ਸ਼ੁਰੂ ਕਿਹਨੇ ਕੀਤਾ ਸੀ ਜੀ ਇਹ?
ਇਹ ਆਪੇ ਹੀ ਕੀਤਾ ਮੈਂ ਸ਼ੁਰੂ।
ਇਹ ਤੁਸੀਂ ਸ਼ੁਰੂ ਕੀਤਾ ਏ। ਕਿੰਨੀ ਉਮਰ 'ਚ ਸ਼ੁਰੂ ਕੀਤਾ ਤੁਸੀਂ?
ਇਹ ਹੈ ਜੀ 18 ਸਾਲ ਦੀ।
18 ਸਾਲ ਦੀ ਉਮਰ 'ਚ। ਤੇ ਕਿਹੜੇ ਕਿਹੜੇ ਆਪਣੇ ਕੋਲ ਹੁੰਦੇ ਆ ਜੀ ਕੁਲਚੇ?
ਆਲੂ, ਗੋਭੀ, ਪਿਆਜ਼ ਵਾਲਾ।
ਅੱਛਾ ਜੀ।
ਤੇ ਪਨੀਰ ਵਾਲਾ।
ਤੇ ਭਾਜੀ, ਇਸ ਟਾਈਮ ਕਿਹੜੇ ਜੇ ਆਪਣੇ ਕੋਲ?
Mix sir, mix.
Mix ਜੇ? ਵਾਹ ਜੀ ਵਾਹ। ਤੇ ਵਿਖਾਓਗੇ ਸਟਫਿੰਗ?
ਹਾਂਜੀ।
ਤੇ ਕੀ ਕੀ ਪਾਇਆ, ਕੀ ਕੀ ਜੇ ਇਹ 'ਚ?
ਇਹ ਗੋਭੀ।
ਓਕੇ।
ਪਿਆਜ਼।
ਠੀਕ ਹੈ ਜੀ।
ਪਨੀਰ।
ਅੱਛਾ।
ਹਰੀ ਮਿਰਚ।
ਤੇ ਨਾਲ ਇਹ ਖੜੇ ਮਸਾਲੇ ਜੇ ਉੱਪਰ?
ਹਾਂਜੀ।
ਤੇ ਪੀਠੀ ਮਹਾਰਾਜ ਚੰਗੀ ਐ, ਲੋਡਡ ਪਾਇਆ ਇਹ ਸਮਾਨ ਹੈ।
ਹਾਂਜੀ ਸਰ।
ਕੋਈ ਕੰਜੂਸੀ ਨਹੀਂ ਜੇ।
ਨਹੀਂ ਨਹੀਂ ਸਰ।
ਨਾਲੇ ਮੈਦੇ ਵਾਲੇ ਹੁੰਦੇ ਨਾ ਆਪਣੇ ਕੋਲ?
ਵਿੱਚ ਆਟਾ। ਅੱਛਾ। ਸੂਜੀ, ਮੈਦਾ ਮਿਕਸ ਕੀਤਾ।
ਮਿਕਸ ਕੀਤਾ ਹੁੰਦਾ ਨਾ। ਹਾਂ, ਇਹ ਅੰਕਲ ਕੀ ਲਾਤਾ ਜੀ ਉੱਪਰ?
ਇਹ ਮੇਥੀ ਸਰ।
ਇਹ ਮੇਥੀ ਲਾਤੀ ਜੀ?
ਹਾਂਜੀ, ਹਾਂਜੀ।
ਵਾਹ, ਤੇ ਇਹ ਹੱਥ ਨਾਲ ਹੀ ਕਰਦੇ ਇਹਨਾਂ ਨੂੰ ਸ਼ੇਪ ਦਿੰਦੇ ਆ?
ਹਾਂਜੀ, ਹਾਂਜੀ, ਹਾਂਜੀ।
ਵਾਹ ਬਈ ਵਾਹ, ਤੇ ਇੱਧਰ ਚੈੱਕ ਕਰੋ ਜੀ। ਇਹ ਕਿੰਨੇ ਟਾਈਮ ਲਈ ਲਾਉਣਾ ਜੀ? ਹਾਂਜੀ। ਤੰਦੂਰ 'ਚ ਕਿੰਨੇ ਟਾਈਮ ਲਈ ਲਾਉਣਾ ਜੀ?
ਅੱਧਾ ਕੁ ਮਿੰਟ।
ਵਾਹ ਬਈ ਵਾਹ, ਇੱਧਰ ਵੇਖੋ ਜੀ, ਕੁਲਚੇ ਲੱਗੇ ਹੋਏ ਆ। ਚਣੇ ਕਿਹੜੇ ਹੁੰਦੇ ਜੀ ਤੁਹਾਡੇ ਕੋਲ?
ਚਨੇ ਡਾਲਰ ਸਰ।
ਡਬਲ ਡਾਲਰ ਜੀ?
ਹਾਂ, ਬਿੰਨੀ ਡਾਲਰ ਸਰ।
ਵਾਹ ਜੀ ਵਾਹ, ਰੰਗਤ ਚੈੱਕ ਕਰੋ ਮਹਾਰਾਜ। ਤੇ ਥੱਲੇ ਹੈ ਵੀ ਉਹ ਆਪਣੀ ਅੰਗੀਠੀ ਰੱਖੀ ਹੈ ਜੀ?
ਹਾਂਜੀ, ਹਾਂਜੀ।
ਅੰਗੀਠੀ ਤੇ ਬਣਦੇ ਆ।
ਹਾਂਜੀ ਸਰ।
ਚਟਨੀ ਭਾਜੀ ਕਿਹੜੀ ਹੁੰਦੀ ਹੈ ਆਪਣੇ ਕੋਲ?
ਇਹ ਸਰ ਅਨਾਰਦਾਨਾ, ਪੂਤਨਾ, ਪਿਆਜ਼। ਅੱਛਾ। ਇਹ ਮਿਕਸ ਕਰਕੇ ਬਣਾਈ ਦੀ ਸਰ।
ਵਾਹ ਵੀ ਵਾਹ। ਤੇ ਇੱਧਰ ਕਿਹੜੀ ਜੀ?
ਇਹ ਮਿੱਠੀ ਚਟਨੀ ਸਰ।
ਓਕੇ, ਹੋ ਗਏ ਆ ਜੀ ਤਿਆਰ?
ਹਾਂਜੀ, ਹਾਂਜੀ, ਹੋ ਗਏ ਸਰ।
ਵਾਹ ਬਈ ਵਾਹ, ਸਹੀ ਹੈ। ਨਾਲ ਅਮੂਲ ਮੱਖਣ ਦਿੰਦੇ ਨੇ?
ਹਾਂਜੀ, ਅਮੂਲ ਦਾ ਮੱਖਣ ਸਰ।
ਸਹੀ ਹੈ ਭਾਜੀ। ਇੱਧਰ ਭਾਜੀ ਕਿਹੜੀ ਹੁੰਦੀ ਹੈ ਜੀ ਸਬਜ਼ੀ ਆਪਣੇ?
ਇੱਧਰ ਆਲੂ ਮਟਰ।
ਇਹ ਇਸ ਟਾਈਮ ਖਤਮ ਹੋ ਗਈ ਹੈ?
ਖਤਮ ਹੋ ਗਏ ਸਰ।
ਇਹ ਵੀ ਨਾਲ ਦਿੰਦੇ ਜੇ, ਹੈਂ? ਹਾਂਜੀ, ਹਾਂਜੀ। ਵਾਹ ਬਈ ਵਾਹ। ਤੇ ਭਾਜੀ ਕਰੋ ਜੀ ਪਲੇਟ ਇੱਕ ਤਿਆਰ ਫਿਰ ਜੀ। ਇਹ ਆ ਗਈ ਜੀ ਨਾਲ ਸਲਾਦ, ਇਹ ਆ ਗਈ ਨਾਲ ਮੂਲੀ, ਇਹ ਆ ਗਏ ਜੀ ਨਾਲ ਚਣੇ, ਇਹ ਆ ਗਈ ਚਟਨੀ ਜੀ।
ਹਾਂਜੀ, ਹਾਂਜੀ।
ਵਾਹ ਬਈ ਵਾਹ। ਇਹ ਕੀ ਭਾਜੀ ਕਿਹੜੀ ਜੇ?
ਇਹ ਮਿਰਚਾਂ ਦੀ ਚਟਨੀ ਸਰ।
ਓਕੇ।
ਲਓ ਸਰ।
ਲਓ ਜੀ, ਹੋ ਗਈ ਭਾਜੀ ਪਲੇਟ ਰੈਡੀ।
ਹਾਂਜੀ ਸਰ।
ਵਾਹ ਜੀ ਵਾਹ, ਇਹ ਨਾਲ ਲਾ ਕੇ ਮੱਖਣ।
ਹਾਂਜੀ ਸਰ।
ਭਾਜੀ, ਪਲੇਟ ਦਾ ਰੇਟ ਕੀ ਜੇ?
50 ਰੁਪਏ ਸਰ।
ਤੇ ਇਹ ਆਪਣਾ ਖਾਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ?
ਇੱਥੇ ਸਰ, ਸੰਗਤਪੁਰ।
ਲੋਕੇਸ਼ਨ ਦੱਸ ਦਿਓ ਜੀ, ਇਹ ਕਿਹੜਾ ਅੱਡਾ ਵੱਜਦਾ ਜੀ?
ਇਹ ਜਹਾਜ਼ ਚੌਂਕ ਸਰ।
ਠੀਕ ਹੈ ਜੀ। ਤੇ ਆਪਣਾ ਕੋਈ ਫੋਨ ਨੰਬਰ ਦੇ ਦਿਓ, ਲੋਕੇਸ਼ਨ ਦਾ ਨਾ ਪਤਾ ਲੱਗੇ ਤੇ।
750।